ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਿਲਾ ਪੰਜਵਾਂ। ਦਇਆ ਮਇਆ ਕਰ ਪ੍ਰਾਨਪਤਿ ਮੋਰੇ, ਮੋਹਿ ਅਨਾਥ ਸਰਣ ਪ੍ਰਭ ਤੋਰੀ। ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਦਇਆ ਮਇਆ ਕਰ ਪ੍ਰਾਨਪਤਿ ਮੋਰੇ, ਮੋਹਿ ਅਨਾਥ ਸਰਣ ਪ੍ਰਭ ਤੋਰੀ। ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਰਹਾਉ। ਕਰਨ ਕਰਾਵਣ ਸਭ ਕਿਛ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਸੇ ਸੇਵਕ ਜਿਨ ਭਾਗ ਮਥੋਰੀ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਪ੍ਰਿਓ ਪ੍ਰਿਓ ਨਾਮ ਤੇਰਾ ਦਰਸ਼ਨ ਚਾਹੈ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। RAM ਸੰਤ ਮਹਿ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਜਾਂ ਕਾ ਹੀਐ ਪ੍ਰਗਟ ਪ੍ਰਭ ਹੋਆ, ਅਣਦਿਨ ਕੀਰਤਨ ਰਸਨ ਰਮੋਰੀ। ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਣ ਅਧੋਰੀ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਣ ਸੰਤਨ ਕੈ ਸੰਗ ਸੰਗੋਰੀ। ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਣ ਅਧੋਰੀ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਣ ਸੰਤਨ ਕੈ ਸੰਗ ਸੰਗੋਰੀ। Waheguru Ji Ka Khalsa Waheguru Ji Ki Fateh. ਧੰਨ ਸਤਿਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ।
ਕਿਉਂਕਿ ਸਤਿਗੁਰੂ ਦੇ ਘਰ ਦੇ ਵਿੱਚ ਇੱਕ ਵਿਲੱਖਣਤਾ ਹੈ। ਲੋਕਾਂ ਨੇ ਬੜੇ ਆਪਣੇ ਤਨ ਨੂੰ ਕਸ਼ਟ ਦਿੱਤੇ, ਬੜੇ ਲੰਬੇ ਅਰਸੇ ਭਗਤੀ ਦੇ ਵਿੱਚ ਲੱਗੇ ਰਹੇ, ਸਰੀਰ ਉਹਨਾਂ ਦਾ ਥੱਕ ਗਿਆ, ਪਰ ਪ੍ਰਾਪਤੀ ਕੁਝ ਨਹੀਂ ਹੋਈ। ਮਹਾਰਾਜ ਕਹਿੰਦੇ ਭਾਈ ਤੇਰੇ ਵੱਸ ਦੀ ਗੱਲ ਨਹੀਂ ਹੈ, ਸਾਡੇ ਉੱਪਰ ਬੜੀ ਰਹਿਮਤ ਕੀਤੀ ਹੈ, ਬੜੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਭਾਈ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਕਹਿੰਦੇ ਆਪਣੇ ਸਤਿਗੁਰ ਦੇ ਅੱਗੇ ਅਰਦਾਸ ਕਰਨੀ ਹੈ, ਪ੍ਰਾਰਥਨਾ ਕਰਨੀ। ਬੜੀ ਕਿਰਪਾ, ਬੜੀ ਰਹਿਮਤ, ਬੜੀ ਬਖਸ਼ਿਸ਼ ਜਦੋਂ ਅਸੀਂ ਅਰਦਾਸ ਵਿੱਚ ਜੁੜਦੇ ਹਾਂ। ਕਿਉਂਕਿ ਸੰਸਾਰ ਦੇ ਵਿੱਚ ਧਰਮ ਬਹੁਤ ਹੈ, ਸਾਰੇ ਮੁਬਾਰਕ ਹੈ, ਪਰ ਸਾਨੂੰ ਹਮੇਸ਼ਾ ਸਿੱਖ ਹੋਣ ਦੇ ਨਾਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ ਤੇ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਦੇ ਇਤਿਹਾਸ ਵਿੱਚੋਂ ਸਾਖੀ ਜ਼ਿਆਦਾ ਹੀ ਪਹਿਲਾਂ ਆਪ ਜੀ ਦੇ ਨਾਲ ਸਾਂਝੀ ਕਰਦਾ। ਪੰਜਵੇਂ ਪਾਤਸ਼ਾਹ ਸਾਹਿਬ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਇੱਕ ਪੰਡਤ ਆਇਆ ਤੇ ਉਹ ਪੰਡਤ ਕਹਿਣ ਲੱਗਾ ਕਿ ਮੈਂ ਤੁਹਾਡੀਆਂ ਸੰਗਤਾਂ ਨੂੰ ਕਥਾ ਸੁਣਾਉਣੀ ਹੈ, ਆ ਜਿਹੜੇ ਸਾਡੇ ਧਾਰਮਿਕ ਗ੍ਰੰਥ ਹਨ ਉਹਨਾਂ ਦੀ ਕਥਾ ਸੁਣਾਉਣੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕਰੋ, ਕਿਉਂਕਿ ਜਿਹੜਾ ਗੁਰਬਾਣੀ ਦੇ ਨਾਲ ਜੁੜੇਗਾ ਉਹਨੂੰ ਅਸਲੀਅਤ ਪਤਾ ਲੱਗਦੀ ਹੈ, ਹਰੇਕ ਸਵਾਲ ਦਾ ਜਵਾਬ। ਸਿੱਖ ਬੜੇ ਭਾਵਨਾ ਵਾਲੇ ਸਨ ਅਤੇ ਸਿੱਖ ਬਾਣੀ ਪੜ੍ਹਨ ਵਾਲੇ ਸਨ, ਸਮਝਣ ਵਾਲੇ ਸਨ। ਉਹਨੇ ਕਾਫੀ ਦਿਨ ਕਥਾ ਕੀਤੀ, ਘੱਟੋ ਘੱਟ ਇੱਕ ਮਹੀਨਾ ਕਥਾ ਕੀਤੀ। ਉਹ ਸੰਗਤ ਦੇ ਉੱਪਰ ਅਸਰ ਨਹੀਂ ਹੋ ਰਿਹਾ। ਵੈਸੇ ਵੀ ਨਾ ਸਾਨੂੰ ਜ਼ਰੂਰ ਦੂਸਰੇ ਧਰਮਾਂ ਦਾ ਅਧਿਐਨ ਕਰਨਾ ਚਾਹੀਦਾ ਔਰ ਸਾਡਾ ਹੋਰ ਵਿਸ਼ਵਾਸ ਵੱਧਦਾ ਹੈ, ਜਿੰਨੇ ਵੀ ਧਰਮ ਹੈ, ਤੇ ਸਾਨੂੰ ਪਤਾ ਲੱਗੇਗਾ। ਪਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਜਾਂ ਸਾਡੇ ਇਤਿਹਾਸ ਨੂੰ ਪੜ੍ਹਿਆ, ਉਹਨਾਂ ਵਿਦਵਾਨਾਂ ਨੇ ਜ਼ਰੂਰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲਈ।
ਉਹ ਪੰਡਤ ਇੱਕ ਮਹੀਨਾ ਕਥਾ ਕਰਕੇ ਥੱਕ ਗਿਆ ਤੇ ਕੋਈ ਪ੍ਰਭਾਵ ਹੀ ਨਹੀਂ ਪੈ ਰਿਹਾ ਸੀ। ਤੇ ਇੱਕ ਦਿਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਕਹਿਣ ਲੱਗਾ ਕਿ ਹੋਰ ਗ੍ਰੰਥ ਮੈਂ ਲੈ ਕੇ ਆਉਣੇ ਆ ਤੇ ਮੈਨੂੰ ਤੁਸੀਂ ਥੋੜ੍ਹੇ ਦਿਨ ਦੀ ਆਗਿਆ ਦੇ ਦਿਓ। ਮਹਾਰਾਜ ਕਹਿੰਦੇ ਤੁਸੀਂ ਕਾਹਤੇ ਜਾਂਦੇ ਹੋ? ਤੁਸੀਂ ਦੱਸੋ, ਅਸੀਂ ਕਿਸੇ ਸਿੱਖ ਨੂੰ ਭੇਜ ਦਿੰਦੇ, ਤੁਹਾਡੇ ਗ੍ਰੰਥ ਤੁਹਾਡੇ ਪਿੰਡੋਂ ਲੈ ਆਊਗਾ। ਕਹਿਣ ਲੱਗਾ ਜੀ ਇੱਦਾਂ ਥੋੜ੍ਹੇ ਆਉਂਦੇ ਗ੍ਰੰਥ, ਕੋਈ ਵਿਧੀ ਵਿਧਾਨ ਹੁੰਦਾ ਨਾ, ਪਹਿਲਾਂ ਦਿਨ ਕੱਢਾਂਗੇ, ਮਹੂਰਤ ਕੱਢਾਂਗੇ, ਫਿਰ ਪੂਜਾ ਕਰਾਂਗੇ, ਫਿਰ ਉੱਥੇ ਜਾ ਕੇ ਵੀ ਪੂਜਾ ਕਰਕੇ ਉਹ ਗ੍ਰੰਥ ਲਿਆਂਦੇ ਪੈਣਗੇ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ। ਕਹਿੰਦਾ ਮੈਂ ਤਾਂ ਨਹੀਂ ਜਾਂਦਾ, ਮੈਂ ਆਪਣੇ ਪੁੱਤਰ ਨੂੰ ਭੇਜ ਦੇਣਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜੋ ਖਰਚਾ ਪਾਣੀ ਚਾਹੀਦਾ ਲੈ ਲਓ। ਮਹਾਰਾਜ ਨੇ ਮਾਇਆ ਵੀ ਦਿੱਤੀ। ਉਹ ਥੋੜ੍ਹੇ ਦਿਨ ਤਾਂ ਦੋਨੇ ਜਾਣੇ ਘੁੰਮਦੇ ਰਹੇ ਉੱਥੇ ਦਰਬਾਰ ਸਾਹਿਬ ਹੀ। ਇੱਕ ਦਿਨ ਮਿਲ ਗਏ ਮਹਾਰਾਜ ਨੂੰ, ਕਹਿੰਦੇ ਗਏ ਨਹੀਂ ਪੰਡਤ ਜੀ ਆਪਣੇ ਪੁੱਤਰ ਨੂੰ ਭੇਜਿਆ ਨਹੀਂ ਗ੍ਰੰਥ ਲੈਣ। ਮਹਾਰਾਜ ਜੀ ਜਿੱਦਣ ਮਹੂਰਤ ਚੰਗਾ ਹੋਏਗਾ ਨਾ ਉਦਣ ਭੇਜਾਂਗਾ। ਠੀਕ ਹੈ ਪਾਤਸ਼ਾਹ ਕਹਿੰਦੇ। ਤੇ ਇੱਕ ਦਿਨ ਫਿਰ ਦੋਨੇ ਜਾਣੇ ਆ ਗਏ, ਕਹਿਣ ਲੱਗੇ ਜੀ ਅੱਜ ਮਹੂਰਤ ਚੰਗਾ ਤੇ ਅਸੀਂ ਜਾ ਰਹੇ ਹਾਂ, ਮੈਂ ਇਹਨੂੰ ਨਗਰ ਤੋਂ ਬਾਹਰ ਛੱਡ ਕੇ ਆਇਆ। ਮਹਾਰਾਜ ਕਹਿੰਦੇ ਜਾਓ ਭਾਈ, ਹੋਰ ਚਾਹੀਦਾ ਕੁਛ ਦੱਸੋ। ਕਹਿਣ ਲੱਗੇ ਨਹੀਂ ਜੀ। ਚਲੇ ਗਏ, ਸ਼ਾਮ ਨੂੰ ਫੇਰ ਮਿਲ ਗਏ ਮਹਾਰਾਜ ਦੋਨੇ ਜਾਣੇ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ ਪੰਡਤ ਜੀ ਪੁੱਤਰ ਨੂੰ ਭੇਜਿਆ ਨਹੀਂ ਗ੍ਰੰਥ ਲੈਣ? ਮਹਾਰਾਜ ਜੀ ਅੱਜ ਮਹੂਰਤ ਵੀ ਚੰਗਾ ਸੀ, ਅਸੀਂ ਗਏ ਤੇ ਰਸਤੇ ਵਿੱਚ ਗਧਾ ਮਿਲ ਗਿਆ, ਗਧਾ ਹਿਣਕਦਾ ਤੇ ਉਹ ਬਦਸ਼ਗਨੀ ਹੋ ਜਾਂਦੀ ਹੈ, ਤੇ ਅੱਜ ਹੋ ਗਈ ਬਦਸ਼ਗਨੀ, ਤੇ ਉਹ ਮਹੂਰਤ ਜਿਹੜਾ ਸੀ ਉਹ ਵਿੱਚ ਰੁਕਾਵਟ ਹੋ ਗਈ ਆ, ਤੇ ਇਸ ਕਰਕੇ ਅਸੀਂ ਵਾਪਸ ਆ ਗਏ, ਫਿਰ ਮਹੂਰਤ ਕੱਢਾਂਗੇ ਫਿਰ ਜਾਵਾਂਗੇ। ਮਹਾਰਾਜ ਕਹਿੰਦੇ ਕਿੱਦਾਂ ਦਾ ਧਰਮ ਹੈ ਜਿਹੜਾ ਖੋਤਿਆਂ ਦੇ ਹਿਣਕਣ ਦੇ ਨਾਲ ਹੀ ਤੁਹਾਡਾ ਧਰਮ ਟੁੱਟ ਜਾਂਦਾ। ਮਹਾਰਾਜ ਨੇ ਆਖਿਆ ਕਿ ਮੈਂ ਆਪਣੇ ਸਿੱਖਾਂ ਨੂੰ ਇੱਦਾਂ ਦਾ ਧਰਮ ਦਿਆਂਗਾ, ਉਹਨਾਂ ਦੇ ਬੰਦ ਬੰਦ ਕੱਟੇ ਜਾਣ, ਖੋਪਰੀਆਂ ਲਹਿ ਜਾਣ, ਆਰਿਆਂ ਨਾਲ ਚੀਰੇ ਜਾਣ, ਪਰ ਉਹਨਾਂ ਦਾ ਧਰਮ ਨਹੀਂ ਟੁੱਟੇਗਾ, ਧਰਮ ਦੇ ਵਿੱਚ ਉਹ ਪਰਪੱਕ ਹੋ ਜਾਣ। ਬੇਨਤੀ ਕਰ ਰਿਹਾ ਸੀ, ਅਰਦਾਸ ਦਿੱਤੀ ਮਹਾਰਾਜ ਨੇ ਸਾਨੂੰ, ਕਹਿੰਦੇ ਅਰਦਾਸ ਕਰੋ ਪਰਮੇਸ਼ਰ ਦੇ ਚਰਨਾਂ ਦੇ ਵਿੱਚ। ਅੱਜ ਪੂਰਾ ਸ਼ਬਦ ਹੀ ਅਰਦਾਸ ਦਾ। ਸਤਿਗੁਰੂ ਕਹਿੰਦੇ ਦਇਆ ਮਇਆ ਕਰ ਪ੍ਰਾਨਪਤਿ ਮੋਰੇ, ਮਇਆ ਦਾ ਅਰਥ ਹੁੰਦਾ ਹੈ ਕਿਰਪਾ। ਦਇਆ ਮਇਆ ਕਰ ਪ੍ਰਾਣ ਪਤ ਮੋਰੇ, ਮੇਰੇ ਪ੍ਰਾਣਾਂ ਦੇ ਸਹਾਰੇ ਵਾਹਿਗੁਰੂ। ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਇੱਥੇ ਮੋਹਿ ਸ਼ਬਦ ਭਾਵ ਮੇਰੀ ਅਨਾਥ ਦੀ ਸ਼ਰਨ ਜਿਹੜੀ ਹੈ ਉਹ ਪ੍ਰਮਾਤਮਾ ਤੂੰ ਹੈ। ਮੋਹਿ ਅਨਾਥ ਸ਼ਰਨ ਪ੍ਰਭ ਤੋਰੀ, ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਉਕਤ ਕਹਿੰਦੇ ਆ ਦਲੀਲਾਂ ਦੇਣੀਆਂ, ਉਦਾਹਰਨਾਂ ਦੇਣੀਆਂ, ਕਿਉਂਕਿ ਅਰਦਾਸ ਤਾਂ ਹੀ ਹੋ ਸਕਦੀ ਹੈ ਜਦੋਂ ਅਸੀਂ ਆਪਣੀ ਸਿਆਣਪ ਛੱਡਦੇ ਹਾਂ, ਆਪਣੀਆਂ ਉਕਤਾਂ ਛੱਡ ਦਿੰਦੇ ਹਾਂ, ਆਪਣੀਆਂ ਉਦਾਹਰਨਾਂ ਛੱਡ ਦਿੰਦੇ ਹਾਂ ਕਿ ਸਤਿਗੁਰੂ ਤੂੰ ਹੀ ਹੈ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ, ਅਰਦਾਸ ਤੋਂ ਪਹਿਲਾਂ ਇੱਕ ਪਦਾ ਪੜ੍ਹਦੇ ਹਾਂ ਸੁਖਮਨੀ ਸਾਹਿਬ ਦਾ, ਉਹ ਵੀ ਅਰਦਾਸ ਹੀ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਜਿੰਦ ਤੇ ਇਹ ਪਿੰਡ ਜਿਹੜਾ ਨਾ ਸਰੀਰ, ਇਹ ਤੇਰੀ ਪੂੰਜੀ ਹੈ, ਸਾਡਾ ਨਹੀਂ ਹੈ। ਦੇਖੋ ਆਪਣੇ ਆਪ ਸਮਰਪਣ ਹੋ ਰਿਹਾ। ਪਹਿਲੀ ਗੱਲ ਤਾਂ ਜਦੋਂ ਅਸੀਂ ਹੱਥ ਜੋੜਦੇ ਹਾਂ, ਅੱਧਾ ਸਮਰਪਣ ਤਾਂ ਉਦੋਂ ਹੋ ਜਾਂਦਾ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨ। ਕਹਿੰਦੇ ਹੇ ਪਰਮੇਸ਼ਰ ਜੀ ਕਿਰਪਾ ਕਰੋ। ਦਇਆ ਮਇਆ ਕਰ ਪ੍ਰਾਨ ਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਕੂਪ ਕਹਿੰਦੇ ਖੂਹ ਨੂੰ, ਪਰ ਇੱਥੇ ਨਾਲ ਲਿਖਿਆ ਸ਼ਬਦ ਅੰਧ ਕੂਪ। ਕਦੇ ਪੁੱਛੋ ਬਜ਼ੁਰਗਾਂ ਨੂੰ, ਪੁਰਾਣੇ ਜਿਹੜੇ ਲੋਕ ਸਨ, ਵੀ ਅੰਧ ਕੂਪ ਕਿਹੜਾ ਹੁੰਦਾ? ਖੂਹ ਤਾਂ ਬਥੇਰੇ ਹੁੰਦੇ, ਖੂਹ ਕਹਿੰਦੇ ਨਾ ਖੂਹ, ਪਰ ਕਹਿੰਦੇ ਅੰਧ ਕੂਪ। ਅੰਧ ਕੂਪ ਉਹ ਹੁੰਦਾ ਜਿਹਦਾ ਕੋਈ ਬਨੇਰਾ ਬਨੂਰਾ ਨਹੀਂ ਬਣਿਆ ਹੁੰਦਾ ਆਲੇ ਦੁਆਲੇ, ਮਤਲਬ ਸਿਕਿਉਰਿਟੀ ਕੋਈ ਨਹੀਂ ਹੁੰਦੀ, ਸੇਫਟੀ ਕੋਈ ਵੀ ਨਹੀਂ ਹੁੰਦੀ। ਜਦੋਂ ਬੰਦਾ ਅਚਾਨਕ ਆਇਆ ਉਹ ਵੀ ਡਿੱਗ ਜਾਂਦਾ ਧਰਤੀ ਦੇ ਵਿੱਚ, ਉਹ ਬਰਾਬਰ ਹੀ ਬਣਿਆ ਹੁੰਦਾ।
ਉਹਦੇ ਆਲੇ ਦੁਆਲੇ ਤੇ ਕੋਈ ਵੀ ਸੇਫਟੀ ਨਹੀਂ ਹੈ। ਕਿਤੇ ਜਾਲੀ ਲੱਗੀ ਹੁੰਦੀ ਆ ਜਾਂ ਉੱਪਰ ਬਨੇਰਾ ਜਿਹਾ ਬਣਾਇਆ ਹੁੰਦਾ, ਕੰਧ ਬਣਾਈ ਹੁੰਦੀ। ਜਿਹਨੂੰ ਸੇਫਟੀ ਕੋਈ ਨਾ ਹੋਵੇ ਉਹ ਅੰਧਕੂਪ ਹੀ ਹੁੰਦਾ ਤੇ ਉਹ ਆਇਆ ਬੰਦਾ ਵਿੱਚ ਡਿੱਗ ਪੈਂਦਾ, ਜਿੱਦਾਂ ਭਾਈ ਮੰਝ ਜੀ ਡਿੱਗ ਪਏ ਸੀ। ਮਹਾਰਾਜ ਕਹਿੰਦੇ ਅੰਧਕੂਪ ਮੈਂ ਹਾਥ ਦੇ ਰੱਖ। ਇੱਦਾਂ ਹੀ ਸੰਸਾਰ ਹੈ, ਅੰਧਕੂਪ ਹੈ। ਕਿਸੇ ਵੇਲੇ ਕਦੋਂ ਕੌਣ ਡਿੱਗ ਜਾਏ ਇਹ ਪਤਾ ਹੀ ਨਹੀਂ ਲੱਗਦਾ। ਅੰਧਕੂਪ ਇਹ, ਇਹਦੇ ਵਿੱਚ ਕੌਣ ਡਿੱਗ ਜਾਏ ਇਹਦਾ ਕੋਈ ਬਨੇਰਾ ਕੋਈ ਨਹੀਂ ਹੈ। ਇਹ ਇੱਦਾਂ ਦਾ ਸੰਸਾਰ ਦਾ ਅੰਧਕੂਪ ਹੈ, ਤਿਲਕਣਬਾਜ਼ੀ ਹੈ, ਜਿੰਨਾ ਮਰਜ਼ੀ ਦਾਅਵਾ ਕਰ ਲੈ ਤੇ ਭਾਵੇਂ ਮੈਂ ਦਾਸ ਹਾਂ, ਮੈਂ ਭਗਤ ਹਾਂ, ਸੰਤ ਹਾਂ। ਮਹਾਰਾਜ ਕਹਿੰਦੇ ਜਬ ਲਗ ਟੂਟੇ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ, ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ। ਅਰਦਾਸ ਕਰ ਰਹੇ ਆ, ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਰਹਾਉ। ਆ ਜਿੰਨੇ ਸ਼ਬਦ ਮਹਾਰਾਜ ਨੇ ਪਿੱਛੇ ਲਿਖੇ ਨਾ, ਤੋਰੀ ਮੋਰੀ ਹੋਰੀ ਜੋਰੀ ਚਕੋਰੀ ਅਧੋਰੀ ਕਰੋਰੀ ਰਮੋਰੀ, ਇਹ ਸਾਰਾ ਸਿਰਫ ਕਵਿਤਾ ਨੂੰ ਇੱਕ ਲੈਅ ਦੇ ਵਿੱਚ ਕਰਨ ਵਾਸਤੇ, ਅਰਥ ਉਹਦੇ ਸਿੰਪਲ ਹੀ ਹੈ। ਕਰਨ ਕਰਾਵਣ ਸਭ ਕਿਛ ਤੁਮ ਹੀ, ਕਰਨ ਤੇ ਕਰਾਉਣ ਵਾਸਤੇ ਤੂੰ ਹੀ ਹੈ ਪਰਮੇਸ਼ਰ, ਹੋਰ ਕੋਈ ਨਹੀਂ ਕਰ ਸਕਦਾ। ਕਰਨ ਕਰਾਵਣ ਸਭ ਕਿਛ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ। ਅਨ ਵੀ ਕਹਿੰਦੇ ਦੂਸਰਾ, ਹੋਰ ਵੀ ਕਹਿੰਦੇ ਦੂਸਰਾ, ਅਨਹੋਰੀ, ਤੇਰੇ ਵਰਗਾ ਹੋਰ ਕੋਈ ਨਹੀਂ। ਕਰਨ ਕਰਾਵਣ ਸਭ ਕਿਛ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੇਰੀ ਅਵਸਥਾ ਨੂੰ, ਤੇਰੇ ਮਾਪ ਨੂੰ ਤੂੰ ਹੀ ਜਾਣਦਾ। ਸੇ ਸੇਵਕ ਜਿਨ ਭਾਗ ਮਥੋਰੀ, ਉਹਦੇ ਭਾਗ ਮੱਥੇ ਚੰਗੇ ਆ ਜਿਹੜਾ ਉਹਦਾ ਸੇਵਕ ਬਣ ਜਾਂਦਾ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਸੇ ਸੇਵਕ ਜਿਨ ਭਾਗ ਮਥੋਰੀ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਉਹ ਆਪਣੇ ਮਾਲਕ ਦੇ ਨਾਲ ਇੱਕ ਮਿੱਕ ਹੋ ਜਾਂਦਾ ਸੇਵਕ, ਤੇ ਪ੍ਰਮਾਤਮਾ ਵੀ ਘੱਟ ਨਹੀਂ ਕਰਦਾ, ਪ੍ਰਮਾਤਮਾ ਵੀ ਉਹਦੇ ਨਾਲ ਜੁੜਿਆ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਕਿਉਂਕਿ ਫਰਕ ਕੋਈ ਨਹੀਂ ਹੈ। ਕਿੰਨੀ ਦੇਰ ਨਹੀਂ ਹੈ ਮਹਾਰਾਜ, ਆਪਾਂ ਪੜ੍ਹਦੇ ਨਾ ਰਵਿਦਾਸ ਜੀ ਦੇ ਸ਼ਬਦ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੱਦਣ ਉਹਦੀ ਰਹਿਮਤ ਹੁੰਦੀ ਹੈ ਨਾ ਸਾਧ ਸੰਗਤ ਜੀ, ਉਹਦੀ ਬਖਸ਼ਿਸ਼ ਹੁੰਦੀ ਹੈ, ਫਰਕ ਕੋਈ ਨਹੀਂ ਰਹਿੰਦਾ। ਉਹ ਆਪ ਆਪਣੇ ਸੇਵਕ ਦੀ ਪ੍ਰਤਪਾਲਣਾ ਕਰਦਾ, ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਆ ਸਾਧ ਸੰਗਤ ਜੀ, ਆਉਣ ਵਾਲੇ ਜਿਹੜੇ ਦਿਨ ਹੈ ਨਾ, ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪਰਿਵਾਰ ਦਾ ਵਿਛੋੜਾ ਹੁੰਦਾ, ਜਿਸ ਵੇਲੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤ ਗੁਜਰ ਕੌਰ ਜੀ ਦੇ ਨਾਲ ਉਹਨਾਂ ਵਿਖੜੇ ਪੈਂਡਿਆਂ ਤੋਂ ਚੱਲਦੇ ਆ ਨਾ, ਕੁੰਮਾ ਮਾਸ਼ਕੀ ਦੀ ਜਿਹੜੀ ਝੌਂਪੜੀ ਸੀ, ਛੋਟੀ ਜਿਹੀ ਕੁੱਲੀ ਸੀ ਉਹਦੀ, ਉੱਥੇ ਜਿੱਦਾਂ ਠੰਡ ਦਾ ਮੌਸਮ ਆ, ਦੇਖ ਲਓ ਇੰਨੇ ਸਾਲ ਪਹਿਲਾਂ ਦੀ ਠੰਡ ਜਿਹੜੀ, ਇਹ ਤਾਂ ਕੁਛ ਵੀ ਨਹੀਂ ਠੰਡ। ਠੰਡ ਜਾਂ ਤਾਂ ਬੱਚਿਆਂ ਨੂੰ ਲੱਗਦੀ ਹੈ ਜਾਂ ਬਜ਼ੁਰਗਾਂ ਨੂੰ ਲੱਗਦੀ ਹੈ, ਤੇ ਇੰਨੇ ਕੋਈ ਗਰਮ ਕੱਪੜੇ ਵੀ ਨਹੀਂ ਸਨ ਕੋਲ। ਪਰ ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਸੀ ਨਾ, ਉਹ ਨਾਲ ਸੀ, ਉਹਦੀ ਕਿਰਪਾ ਸੀ, ਉਹਦੀ ਬਖਸ਼ਿਸ਼ ਸੀ। ਕਿਉਂਕਿ ਸਤਿਗੁਰੂ ਜੀ ਦਾ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ, ਸਾਹਿਬਜ਼ਾਦਿਆਂ ਦਾ ਜੀਵਨ ਪੜ੍ਹਦੇ ਹਾਂ, ਜੋ ਕਲਗੀਧਰ ਪਾਤਸ਼ਾਹ ਨੇ ਕੀਤਾ। ਮੈਂ ਅੱਜ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਸਰਦਾਰ ਕਪੂਰ ਸਿੰਘ। ਸਰਦਾਰ ਕਪੂਰ ਸਿੰਘ ਨੂੰ ਕਿਸੇ ਨੇ ਆਖਿਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਲਾਲ ਸੀ ਨਾ, ਉਹਦੇ ਉੱਪਰ ਤੁਸੀਂ ਲੈਕਚਰ ਦੇਣਾ। ਕਹਿੰਦੇ ਜਦੋਂ ਮੈਂ ਸਟੇਜ ਤੇ ਖੜਾ ਹੋਇਆ, ਨਾ, ਇੱਕ ਮੈਂ ਗੱਲ ਕਹੀ ਵੀ ਤੁਸੀਂ ਮੈਨੂੰ ਛੋਟਾ ਜਿਹਾ ਕੈਮਰਾ ਦੇ ਦਿੱਤਾ, ਰੀਲ ਵਾਲਾ ਕੈਮਰਾ ਹੁੰਦਾ ਸੀ ਨਾ, ਤੁਸੀਂ ਮੈਨੂੰ ਛੋਟਾ ਜਿਹਾ ਕੈਮਰਾ ਦੇ ਦਿੱਤਾ ਤੇ ਤੁਸੀਂ ਕਹਿ ਰਹੇ ਹੋ ਵੀ ਸੂਰਜ ਦੀ ਫੋਟੋ ਖਿੱਚੋ, ਤੇ ਨਾ ਕੈਮਰਾ ਬਚਣਾ ਤੇ ਨਾ ਮੈਂ ਬਚਣਾ, ਕਿਉਂਕਿ ਸੂਰਜ ਦੇ ਸਾਹਮਣੇ ਤਾਂ ਖੜੇ ਹੋ ਕੇ ਫੋਟੋ ਖਿੱਚੀ ਨਹੀਂ ਜਾ ਸਕਦੀ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਜਲਾਲ ਹੈ। ਕਿੱਥੋਂ ਸ਼ੁਰੂ ਕਰੀਏ, ਕਿੱਥੋਂ ਖਤਮ ਕਰੀਏ, ਸਮਝ ਨਹੀਂ ਆਉਂਦੀ। ਮਹਾਰਾਜ ਕਿਰਪਾ ਕਰਨ। ਉਹ ਸਮਾਂ ਕਿਹੜਾ ਸੀ ਨਾ, ਇਹ ਉਹੀ ਭਗਤੀ ਹੈ ਜਿਹਨੂੰ ਅੱਜ ਦੁਨੀਆ ਯਾਦ ਕਰ ਰਹੀ, ਅੱਜ ਵੀ ਉਹ ਭਗਤੀ ਹੈ। ਤੇ ਮਹਾਰਾਜ ਕਹਿੰਦੇ ਫਰਕ ਕੋਈ ਨਹੀਂ ਹੁੰਦਾ, ਇੱਕੋ ਜਿਹੇ ਹੁੰਦੇ ਆ। ਕਰਨ ਕਰਾਵਣ ਸਭ ਕੁਝ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ, ਤੁਮਰੀ ਗਤ ਮਿਤ ਤੁਮ ਹੀ ਜਾਨੀ, ਸੇ ਸੇਵਕ ਜਿਨ ਭਾਗ ਮਥੋਰੀ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਸੰਗ ਭਗਤਨ ਸੰਗ ਜੋਰੀ। ਆਪਣੇ ਆਪ ਨੂੰ ਓਤ ਪੋਤ ਕਹਿੰਦੇ ਆ ਤਾਣਾ ਪੇਟਾ, ਜਿਹੜਾ ਕੱਪੜਾ ਬਣਦਾ ਨਾ ਇੱਕੋ ਜਿਹੇ ਧਾਗੇ ਨਾਲ ਨਹੀਂ ਬਣਦਾ, ਤਾਣਾ ਪੇਟਾ ਅੱਗੇ ਪਿੱਛੇ ਹੋ ਕੇ ਬਣਦਾ। ਇੱਦਾਂ ਰੱਬ ਵੀ ਓਤ ਪੋਤ ਹੋ ਜਾਂਦਾ ਆਪਣੇ ਭਗਤਾਂ ਦੇ ਨਾਲ, ਰੱਬ ਨਾਲ ਸੀ।
ਜਿੱਥੇ ਵੀ ਗਏ ਵਿਖੜੇ ਪੈਂਡਿਆਂ ਦੇ ਵਿੱਚ, ਭਾਵੇਂ ਫਿਰ ਸੂਬੇ ਦੀ ਕਚਹਿਰੀ ਵੀ ਸੀ, ਬੜਾ ਜ਼ੁਲਮ ਹੋਇਆ ਸਾਧ ਸੰਗਤ ਜੀ, ਤਸੱਦਦ ਹੋਇਆ। ਤੇ ਪਰ ਰਤਾ ਮਾਤਰ ਵੀ ਮਨ ਦੇ ਵਿੱਚ ਡਰ ਨਹੀਂ ਸੀ, ਕਿਉਂਕਿ ਸੱਚ ਨਾਲ ਸੀ। ਜਦੋਂ ਅਸੀਂ ਸੱਚ ਦੇ ਨਾਲ ਖੜਦੇ ਹਾਂ ਨਾ, ਤੇ ਰੱਬ ਸਾਡੇ ਨਾਲ ਹੁੰਦਾ। ਇਹ ਸਾਨੂੰ ਸਾਹਿਬਜ਼ਾਦਿਆਂ ਨੇ ਸਮਝਾਇਆ। ਆ ਜਿਹੜੀਆਂ ਤੂਤ, ਜਿਹੜਾ ਬੱਚਿਆਂ ਨੇ ਤਾਂ ਦੇਖਿਆ ਨਹੀਂ, ਤੂਤ ਦਾ ਦਰਖਤ ਹੁੰਦਾ ਹੈ ਤੇ ਉਹਦੀਆਂ ਜਿਹੜੀ ਸੋਟੀ ਹੁੰਦੀ ਹੈ ਨਾ, ਬੜੀ ਜ਼ੋਰ ਦੀ ਲੱਗਦੀ ਹੈ। ਦੂਸਰੇ ਦਿਨ ਸਾਹਿਬਜ਼ਾਦਿਆਂ ਨੂੰ ਮਾਰਿਆ ਸੀ ਉਹਨਾਂ ਨੇ, ਸਰੀਰ ਤੇ ਨਿਸ਼ਾਨ ਪੈ ਗਏ ਸੀ, ਲਾਸ਼ਾਂ ਪੈ ਗਈਆਂ ਸੀ। ਤੇ ਕਿੱਦਾਂ ਦਿਲ ਹੋਏਗਾ ਮਾਤਾ ਗੁਜਰ ਕੌਰ ਜੀ ਦਾ, ਉਹ ਲਾਸ਼ਾਂ ਨੂੰ ਕਿੱਦਾਂ ਸਰੀਰ ਨੂੰ ਹੱਥ ਲਾਏ ਹੋਣਗੇ। ਲਾਸ਼ਾਂ ਪਈਆਂ ਸੀ ਸਰੀਰ ਦੇ ਉੱਪਰ, ਨੀਲ ਪੈ ਗਏ ਸਨ, ਠੰਡ ਦਾ ਉੱਪਰ ਮੌਸਮ ਸੀ। ਕਹਿਣ ਲੱਗੇ ਕਿਉਂ ਮਾਰਿਆ? ਕਹਿਣ ਲੱਗੇ ਉਹ ਕਹਿੰਦੇ ਸੀ ਤੁਸੀਂ ਧਰਮ ਪਰਿਵਰਤਨ ਕਰ ਲਓ, ਇਸਲਾਮ ਦੇ ਵਿੱਚ ਆ ਜਾਓ। ਤੁਸੀਂ ਕੀ ਆਖਿਆ? ਦਾਦੀ ਅਸੀਂ ਤੇਰੇ ਪੋਤਰੇ ਹਾਂ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਹਾਂ, ਅਸੀਂ ਧਰਮ ਨਹੀਂ ਛੱਡਣ ਵਾਲੇ, ਅਸੀਂ ਤਾਂ ਜੁੱਤੀ ਦੀ ਨੋਕ ਦਿਖਾ ਕੇ ਆਏ ਹਾਂ। ਪਤਾ ਸੀ ਨਾ ਰੱਬ ਪਰਮੇਸ਼ਰ ਨਾਲ ਹੈ, ਪਰ ਡਰ ਕਾਹਦਾ ਹੈ? ਜੇ ਰੱਬ ਦਾ ਡਰ ਨਹੀਂ ਤਾਂ ਫਿਰ ਅਸੀਂ ਤਾਂ ਬੰਦਿਆਂ ਤੋਂ ਵੀ ਡਰਦੇ ਫਿਰਦੇ ਹਾਂ, ਕੋਈ ਨਾਰਾਜ਼ ਨਾ ਹੋ ਜਾਏ, ਸੱਚ ਕਹਿਣ ਤੋਂ ਵੀ ਡਰਦੇ ਹਾਂ। ਮਹਾਰਾਜ ਕਹਿੰਦੇ ਤੇ ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ, ਪ੍ਰਿਓ ਪ੍ਰਿਓ ਨਾਮ ਤੇਰਾ ਦਰਸ਼ਨ ਚਾਹੇ। ਤੇਰਾ ਨਾਮ ਜਪ ਰਹੇ ਹਾਂ, ਕਾਹਦੇ ਵਾਸਤੇ? ਤੇਰੇ ਦਰਸ਼ਨ ਵਾਸਤੇ। ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ, ਤੇ ਕਹਿੰਦੇ ਸੂਰਜ ਤੇ ਚਕੋਰੀ ਦੀ ਜਿਹੜੀ ਪ੍ਰੀਤ ਹੈ। RAM ਸੰਤ ਮੈਂ ਭੇਦ ਕਿਛ ਨਾਹੀ। ਰਾਮ ਇੱਥੇ ਅਕਾਲ ਪੁਰਖ ਵਾਸਤੇ ਆਇਆ। ਜੇ ਇੱਕ ਰਾਮ ਦੀ ਗੱਲ ਹੁੰਦੀ ਨਾ ਤੇ ਮੰਮੇ ਨੂੰ ਔਂਕੜ ਆਉਣਾ ਸੀ। ਇੱਥੇ ਰਾਮ ਸੰਤ ਕਹਿੰਦੇ ਪ੍ਰਮਾਤਮਾ ਦੇ ਪਿਆਰੇ, ਤੇ ਜੇ ਸੰਤ ਦੇ ਵੀ ਤੱਤੇ ਤੇ ਔਂਕੜ ਹੁੰਦਾ ਤੇ ਇੱਕ ਸੰਤ ਭਾਵ ਗੁਰੂ ਦੀ ਗੱਲ ਆਉਣੀ ਸੀ, ਇੱਥੇ ਸੰਤ ਭਾਵ ਪ੍ਰਭੂ ਦੇ ਪਿਆਰੇ ਜਿਹੜੇ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋਰੀ। ਕਹਿੰਦੇ ਲੱਖਾਂ ਕਰੋੜਾਂ ਦੇ ਵਿੱਚੋਂ ਇੱਕ ਅੱਧਾ ਹੀ ਉਹਦਾ ਜਨ ਹੈ। ਏਕ ਜਨ ਕਈ ਮੈਂ ਲੱਖ ਕਰੋਰੀ, ਜਾਂ ਕੇ ਹੀਏ ਪ੍ਰਗਟ ਪ੍ਰਭ ਹੋਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ। ਅਣਦਿਨ ਕੀਰਤਨ ਰਸਨ ਰਮੋਰੀ, ਉਹ ਪਰਮੇਸ਼ਰ ਦੀ ਸਿਫਤ ਸਲਾਹ ਦੇ ਵਿੱਚ ਉਹ ਰਸ ਜਾਂਦੇ ਆ, ਰਸਨਾ ਦੇ ਨਾਲ ਉਹਨੂੰ ਗਾਇਨ ਕਰਦੇ ਆ। ਤੁਮ ਸਮਰੱਥ ਅਪਾਰ ਅਤ ਉੱਚੇ, ਸੁਖ ਦਾਤੇ ਪ੍ਰਭ ਪ੍ਰਾਣ ਅਧੋਰੀ। ਮੇਰੇ ਪ੍ਰਾਣਾਂ ਦਾ ਸਹਾਰਾ ਹੈ, ਤੂੰ ਸਮਰੱਥ ਹੈ, ਬੇਅੰਤ ਹੈ, ਉੱਚਾ ਹੈ। ਨਾਨਕ ਕੋ ਪ੍ਰਭ ਕੀਜੈ ਕਿਰਪਾ।
ਹੇ ਸਤਿਗੁਰੂ ਤੂੰ ਰਹਿਮਤ ਕਰ। ਉਨ ਸੰਤਨ ਕੈ ਸੰਗ ਸੰਗੋਰੀ, ਮੈਨੂੰ ਉਹਨਾਂ ਪ੍ਰਭੂ ਦੇ ਪਿਆਰਿਆਂ ਦਾ ਸੰਗ ਬਖਸ਼ਿਸ਼ ਕਰ ਦੇ ਜਿਨ੍ਹਾਂ ਦੇ ਉੱਪਰ ਤੂੰ ਕਿਰਪਾ ਕੀਤੀ ਹੈ। ਮਹਾਰਾਜ ਕਹਿੰਦੇ ਨਹੀਂ ਗੱਲ ਬਣਦੀ ਨਾ, ਅਰਦਾਸ ਕਰੋ, ਬਾਰ-ਬਾਰ ਕਰੋ। ਦਇਆ ਮਇਆ ਕਰਿ ਪ੍ਰਾਨਪਤਿ ਮੋਰੇ, ਮੋਹਿ ਅਨਾਥ ਸਰਣਿ ਪ੍ਰਭ ਤੋਰੀ। ਅੰਧ ਕੋ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਉਕਤ ਨਾ ਮੋਰੀ। ਰਹਾਉ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।